ਊੜਾ ਆੜਾ ਬਈ ਜੀ ਆਉਂਦਾ?
ਊੜਾ ਐੜਾ ਈੜੀ ਸੱਸਾ ਹਾ ਤਤ ਤਤ ਤਾ।
ਮੇਰਾ ਬੇਟਾ ਨਾਲ ਸੀ ਆ, ਇਹ ਤੁਹਾਡੇ ਡੈਡੀ ਆ? ਉਹ ਕਹਿੰਦਾ ਹਾਂਜੀ। ਕਹਿੰਦਾ ਕੁੱਟਦੇ ਬਹੁਤ ਹੁੰਦੇ।
ਤੇ ਸ਼ਕਲ ਤੋਂ ਹੁਣ ਵੀ ਲੱਗਦਾ ਵੀ ਬੱਚੇ ਡਰਦੇ ਹੋਣੇ ਪਹਿਲਾਂ ਵੀ ਆ ਦਰਬਾਰਾ ਸਾਹਿਬ ਆ ਗਏ।
ਤੇ ਆ ਕੇ ਸਰਪੰਚ ਜੀ ਫਸ ਗਏ।
ਸਰਪੰਚ ਜੀ ਫਸ ਗਏ ਜਾਂ?
ਠੀਕ ਹੈ, ਪੰਦਰਾਂ ਸਾਲ ਫੇਸੇ ਲੱਗ ਗਏ। ਹਾਂਜੀ ਹਾਂਜੀ।
ਸੱਤਰ ਸਾਲ ਦੀ ਉਮਰ ਹੋ ਗਈ ਹੈ ਜੀ। ਮੈਂ ਤਾਂ ਯਾਦਾਂ ਆਉਂਦਿਆਂ ਇੱਥੇ ਸ਼ੁਰੂ ਕਰਤੀਆਂ ਆ, ਕੋਈ ਬਿਲਡਿੰਗ ਨਹੀਂ ਹੁੰਦੀ ਸੀ।
ਡਰਾਈਵਰਾਂ ਕੋਲ ਤਾਂ ਬਹੁਤ ਜ਼ਿਆਦਾ ਹੁੰਦੀ ਹੈ।
ਮੈਂ ਕਿਹਾ ਜੀ ਬਹੁਤ ਸੀਗੀਆਂ, ਪਰ ਪਹਿਲੇ ਮਿਹਨਤ ਹੀ ਬੜੀ ਸੀਗੀ। ਪੁਰਾਣੀਆਂ ਗੱਡੀਆਂ ਹੋਣੀਆਂ, ਰੋਡਾਂ ਮਾੜੀਆਂ ਹੋਣੀਆਂ।
ਉਹਲੇ ਪਹਾੜੇ ਪੜ੍ਹਨੇ, ਫਿਰ ਉੱਚੀ ਉੱਚੀ ਸਕੂਲ ਦੇ ਹੁਣ ਬਾਹਰ।
ਕੋਈ ਸਾਡੇ ਸੀਐਮ ਸਾਹਿਬ ਵੀ ਇਹੀ ਕਹਿੰਦੇ ਨੇ ਵੀ ਜਿਹੜੇ ਸਾਈਨ ਥੀਟਾ ਕੋਸ ਥੀਟਾ ਪੜ੍ਹਾਇਆ ਜਾਂਦਾ ਸਕੂਲਾਂ 'ਚ, ਉਹ ਤਾਂ ਕਿਤੇ ਕੰਮ ਨਹੀਂ ਆਉਂਦੇ।
ਨਹੀਂ ਆਉਂਦੇ ਕਿਉਂ ਨਹੀਂ, ਕੰਮ ਆਉਂਦੀ ਹੈ, ਐਜੂਕੇਸ਼ਨ ਹੀ ਕੰਮ ਆਉਂਦੀ ਹੈ ਜੀ।
ਕੰਮ ਨਹੀਂ ਮਿਲ ਰਿਹਾ ਬੱਚਿਆਂ ਨੂੰ, ਬੱਚੇ ਵਿਹਲੇ ਫਿਰ ਰਹੇ ਆ, ਆਪਣਾ ਪ੍ਰਾਈਵੇਟ ਕੰਮ ਕਰ ਰਹੇ ਆ। ਇਹਦੇ ਬਾਰੇ ਸਰਕਾਰਾਂ ਨੂੰ ਸੋਚਣਾ ਚਾਹੀਦਾ।
ਅਕਾਲੀ ਸਰਕਾਰ ਵੇਲੇ ਜਿਹੜੇ ਆ ਕਨੈਕਸ਼ਨ ਮਿਲੇ ਆ ਲੋਕਾਂ ਨੂੰ, ਇੱਕ ਲੱਖ ਕਨੈਕਸ਼ਨ ਉਦੋਂ ਬਾਦਲ ਨੂੰ ਦਿੱਤਾ ਸੀ। ਉਸ ਤੋਂ ਬਾਅਦ ਇੱਕ ਕਨੈਕਸ਼ਨ ਨਹੀਂ ਕਿਸੇ ਨੂੰ ਮਿਲਿਆ।